ਜਿੱਥੇ ਸਾਡੇ ਬਹੁਤ ਜ਼ਿਆਦਾ ਭਾਰੀ ਗਿਣਤੀ ਨੌਜਵਾਨ ਬੱਚੇ ਬਾਹਰ ਜਾ ਚੁੱਕੇ ਨੇ, ਜਿਹੜੇ ਉਸ ਤੋਂ ਬਾਅਦ ਇੱਥੇ ਹਨ, ਖਿਆਲ ਕਰਿਓ, ਕੁਝ ਘਰਾਂ ਵਿੱਚ ਅੱਜ ਵੀ ਦੇਖੋਗੇ ਤਾਂ ਜਿਹੜੇ ਪ੍ਰਵਾਸੀ ਨੇ ਨਾ, ਉਹ ਇਸ ਵੇਲੇ ਸਾਡੇ ਆਈਏਐਸ, ਆਈਪੀਐਸ ਬਣ ਕੇ ਬੈਠੇ ਨੇ ਤੇ ਸਾਡੇ ਪੰਜਾਬੀ ਜਾਂ ਤਾਂ ਡਰਾਈਵਰ ਬਣ ਕੇ ਜਾਂ ਦਰਬਾਨ ਬਣ ਕੇ ਖੜੇ ਹੋ ਚੁੱਕੇ ਨੇ। ਸੋਚ ਲਓ ਕਿ ਅਸੀਂ ਕਿਸ ਪਾਸੇ ਵੱਲ ਨੂੰ ਪੰਜਾਬੀਆਂ ਨੂੰ ਲਿਜਾ ਰਹੇ ਹਾਂ। ਮੈਨੂੰ ਤੇ ਡਰ ਏ ਜਿਸ ਢੰਗ ਨਾਲ ਪੌਸ਼ ਕਾਲੋਨੀਜ਼ ਵਿੱਚ ਇਸ ਵੇਲੇ ਸਾਡੇ ਰੇਹੜੀਆਂ ਤੇ ਵੇਚਦੇ ਸਮੋਸੇ ਜਾਂ ਗੋਲ ਗੱਪੇ ਵਾਲੇ ਜਿਸ ਢੰਗ ਨਾਲ ਇਹ ਦੋ ਜਾਂ ਤਿੰਨ ਮੰਜ਼ਲੇ ਘਰ ਪਾਏ ਹੋਏ ਨੇ, ਕੋਈ ਵੱਡੀ ਗੱਲ ਨਹੀਂ ਕੱਲ ਨੂੰ ਉਹਨਾਂ ਦੇ ਘਰਾਂ ਵਿੱਚ ਸਫਾਈਆਂ ਕਰਨ ਵਾਲੇ ਸਾਡੇ ਹੀ ਪੰਜਾਬੀ ਬੈਠੇ ਹੋਣ। ਜੇ ਸੌਖਿਆਂ ਸਮਝ ਅਜੇ ਵੀ ਨਹੀਂ ਆਈ ਤਾਂ ਫਿਰ ਕੋਈ ਗੱਲ ਨਹੀਂ, ਅੱਗੋਂ ਸਿਆਸਤਦਾਨ ਵੀ ਅਜੇ ਤਾਂ ਆਪਣੀਆਂ ਕੁਰਸੀਆਂ ਦਾ ਸੇਕ ਮਾਣਦੇ ਪਏ ਨੇ, ਪਰ ਹੌਲੀ ਹੌਲੀ ਜਦੋਂ ਉਹਨਾਂ ਦਾ ਗਿਣਤੀ ਵੱਧ ਕੇ ਉਹਨਾਂ ਦਾ ਰਾਜ ਵੱਲ ਨੂੰ ਕਰਨ ਦਾ ਖਿਆਲ ਆ ਗਿਆ, ਇਹ ਵੀ ਨਹੀਂ ਜੇ ਦਿਸਣੇ।
ਤੁਹਾਡੇ ਇਹਨਾਂ ਤਿੱਖੇ ਸ਼ਬਦਾਂ।